ਇਹ ਮੈਂ ਇਸ ਵਾਸਤੇ ਅਰਜ਼ ਕਰ ਰਿਹਾ, ਇਹ ਜੋ ਚੌਥਾ ਖੰਡ ਹੈ ਨਾ, ਕਰਮ ਖੰਡ, ਤਿੱਥੇ ਜੋਧ ਮਹਾਬਲ ਸੂਰ, ਤਿਨ ਮੈਂ ਰਾਮ ਰਿਹਾ ਭਰਪੂਰ। ਇੱਥੇ ਕੋਈ ਸੂਰਬੀਰ ਪਹੁੰਚਦੇ ਨੇ, ਕੋਈ ਯੋਧੇ ਪਹੁੰਚਦੇ ਨੇ, ਕੋਈ ਮਹਾਬਲੀ ਪਹੁੰਚਦੇ ਨੇ। ਹਰ ਇੱਕ ਦੀ ਪਹੁੰਚ ਤੋਂ ਇਹ ਪਰੇ ਦੀ ਗੱਲ ਹੈ, ਅਵਸਥਾ ਪਰੇ ਦੀ ਗੱਲ ਹੈ। ਸਾਰੀ ਦੁਨੀਆ ਨੂੰ ਜਿੱਤਣ ਵਾਲਾ ਮਨੁੱਖ ਵੀ ਆਪਣੇ ਆਪ ਤੋਂ ਹਾਰ ਜਾਂਦਾ ਹੈ। ਆਪਣੇ ਫੁਰਨਿਆਂ ਨੂੰ ਜਿੱਤ ਕੇ, ਆਪਣੇ ਮਨ ਨੂੰ ਜਿੱਤ ਕੇ, ਆਪਣੇ ਚਿੱਤ ਨੂੰ ਜਿੱਤ ਕੇ, ਆਪਣੇ ਹੰਕਾਰ ਨੂੰ ਜਿੱਤ ਕੇ ਤੇ ਕਰਮ ਖੰਡ ਦੇ ਵਿੱਚ ਪਹੁੰਚੇ, ਕੋਈ ਮਾਮੂਲੀ ਗੱਲ ਹੈ? ਇਹ ਛੋਟੀ ਗੱਲ ਨਹੀਂ ਹੈ। ਮੈਂ ਫਿਰ ਅਰਜ਼ ਕਰਨਾ, ਸੰਸਾਰ ਨੂੰ ਜਿੱਤ ਲੈਣਾ ਵੀ ਇਤਨਾ ਔਖਾ ਨਹੀਂ ਜਿਤਨਾ ਆਪਣੇ ਮਨ ਨੂੰ ਜਿੱਤਣਾ ਔਖਾ ਹੈ। ਕਿਉਂਕਿ ਜਿਹੜੇ ਜਗਤ ਜੇਤੂ ਦੁਨੀਆ ਦੇ ਹੋਏ ਨੇ, ਦੁਨੀਆ ਨੂੰ ਜਿੱਤਣ ਵਾਲੇ, ਉਹ ਵੀ ਆਪਣੇ ਮਨ ਦੇ ਹੱਥੋਂ ਹਾਰੇ ਹੋਏ ਸਨ। ਔਰ ਅਸਲ ਜਗਤ ਜੇਤੂ ਕੌਣ ਹੈ? ਮਨ ਜੀਤੇ ਜਗ ਜੀਤ। ਤੇ ਮਨ ਦਾ ਜਿੱਤਣਾ ਕੀ ਹੈ? ਗਲਤ ਫੁਰਨਿਆਂ ਨੂੰ ਜਿੱਤਣਾ, ਗਲਤ ਵਿਚਾਰਾਂ ਨੂੰ ਜਿੱਤਣਾ ਤੇ ਗਲਤ ਯਾਦਾਂ ਨੂੰ ਪਰੇ ਕਰਨਾ, ਚਿੱਤ ਦੇ ਉੱਤੇ ਆਪਣਾ ਹੀ ਕਾਬੂ, ਬਈ ਪ੍ਰਮਾਤਮਾ ਨੂੰ ਚੇਤੇ ਕਰਾਂਗੇ, ਹੋਰ ਕੁਝ ਵੀ ਨਹੀਂ। ਚੰਗਾ ਹੀ ਫੈਸਲਾ ਕਰਾਂਗੇ, ਗਲਤ ਨਹੀਂ। ਵਿਚਾਰ ਅੰਦਰ ਚੰਗੇ ਹੀ ਚਲਾਵਾਂਗੇ, ਗਲਤ ਨਹੀਂ। ਪਰ ਮਨੁੱਖ ਦਾ ਵਸ ਨਹੀਂ ਚੱਲਦਾ, ਅੰਦਰ ਗਲਤ ਫੁਰਨੇ ਚੱਲਦੇ ਰਹਿੰਦੇ, ਗਲਤ ਯਾਦਾਂ ਵਿੱਚ ਬੈਠਾ ਰਹਿੰਦਾ, ਗਲਤ ਫੈਸਲੇ ਕਰਦਾ ਰਹਿੰਦਾ, ਜ਼ਿੰਦਗੀ ਮਨੁੱਖ ਦਾ ਵਸ ਨਹੀਂ ਚੱਲਦਾ, ਮਨ ਦੇ ਹੱਥੋਂ ਮਨੁੱਖ ਹਾਰਦਾ ਰਹਿੰਦਾ। ਔਰ ਮਨ ਚੰਗਿਆਂ ਚੰਗਿਆਂ ਨੂੰ ਪਛਾੜ ਕੇ ਰੱਖ ਦਿੰਦਾ ਹੈ। ਭਗਤ ਕਬੀਰ ਜੀ ਮਹਾਰਾਜ ਕਹਿੰਦੇ ਨੇ, ਮੰਮਾ ਮਨ ਸਿਉ ਕਾਜ ਹੈ, ਮਨ ਸਾ ਦੇ ਸਿਧ ਹੋਏ, ਮਨ ਹੀ ਮਨ ਸਿਉ ਕਹੇ ਕਬੀਰਾ, ਮਨ ਸਾ ਮਿਲਿਆ ਨਾ ਕੋਏ। ਕਹਿੰਦੇ ਨੇ ਮੈਂ ਤੇ ਮਨ ਨਾਲ ਜੂਝ ਰਿਹਾ ਤੇ ਅੱਜ ਮੈਨੂੰ ਪਤਾ ਚੱਲ ਜਾਏ ਕਿ ਮਨ ਜੈਸਾ ਹੋਰ ਕੋਈ ਸ਼ਕਤੀਸ਼ਾਲੀ ਨਹੀਂ ਹੈ, ਦੁਨੀਆ 'ਚ ਕੋਈ ਵੀ ਨਹੀਂ ਹੈ। ਇਹੋ ਮਨ ਸ਼ਕਤੀ, ਇਹੋ ਮਨ ਸਿਓ, ਇਹ ਮਨ ਸ਼ਿਵ ਪਰਮਾਤਮਾ ਦਾ ਚਿੰਤਨ ਕਰੇ ਤੇ ਪਰਮਾਤਮਾ ਹੋ ਜਾਂਦਾ ਹੈ। ਇਹ ਮਨ ਸੰਸਾਰ ਦਾ ਚਿੰਤਨ ਕਰੇ ਤੇ ਸੰਸਾਰ ਹੋ ਜਾਂਦਾ ਹੈ। ਮਨ ਸੰਸਾਰੀ ਹੈ, ਮਨ ਕਰਤਾਰੀ ਹੈ। ਕਿ ਜਿਸ ਦਾ ਚਿੰਤਨ ਕਰੇ ਉਹੀ ਕੁਝ ਹੋ ਜਾਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਮਨ ਮੇਰਾ ਗੁਰੂ ਹੈ, ਮਨੁਆ ਗੁਰ ਮੁਰ ਮਨਸਾ ਮਾਈ, ਜਿਨ ਮੋ ਕੋ ਸ਼ੁਭ ਕਿਰਿਆ ਪੜਾਈ। ਇਹ ਮੇਰਾ ਮਨ ਮੇਰਾ ਗੁਰੂ ਹੈ। ਕਿਉਂ? ਮਨ ਮੰਨੇ ਤੇ ਪ੍ਰਮਾਤਮਾ ਹੈ, ਮਨ ਨਾ ਮੰਨੇ ਤੇ ਕੋਈ ਪਰਮਾਤਮਾ ਨਹੀਂ, ਕੋਈ ਈਸ਼ਵਰ ਨਹੀਂ ਹੈ। ਸਤਿਗੁਰ ਮਨ ਨੂੰ ਗੁਰੂ ਕਹਿੰਦੇ ਨੇ, ਥੋੜੀ ਗੱਲ ਨਹੀਂ ਹੈ। ਮਨੁਆ ਗੁਰ, ਦਸਮ ਗ੍ਰੰਥ ਦੀ ਬਾਣੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਰਚਨਾ। ਮਨੁਆ ਗੁਰ ਮੁਰ ਮਨਸਾ ਮਾਈ। ਅਕਸਰ ਲੋਕੀ ਕਹਿ ਦਿੰਦੇ, ਸੁਣਿਆ ਤੇ ਹੈ ਪਰ ਕੀ ਕਰੀਏ, ਮਨ ਨਹੀਂ ਮੰਨਦਾ। ਪੜ੍ਹਿਆ ਤੇ ਹੈ, ਮਨ ਨਹੀਂ ਮੰਨਦਾ। ਵੇਖਿਆ ਤੇ ਹੈ, ਮਨ ਨਹੀਂ ਮੰਨਦਾ। ਤੇ ਜਦ ਮਨ ਨਹੀਂ ਮੰਨਦਾ ਤਾਂ ਕੁਝ ਵੀ ਨਹੀਂ ਹੈ। ਭਗਤ ਕਬੀਰ ਕਹਿੰਦੇ ਨੇ, ਕਹੋ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਾਣਿਆ। ਮਨ ਮੰਨ ਗਿਆ ਸੀ, ਰੱਬ ਨੂੰ ਜਾਣ ਲਿਆ।
ਪਰ ਮਨ ਦੀ ਇੱਕ ਕਮਜ਼ੋਰੀ ਹੈ, ਮਨ ਪੁੱਤਰ ਨੂੰ ਪੁੱਤਰ ਕਰਕੇ ਮੰਨ ਲੈਂਦਾ ਹੈ, ਮਿੱਤਰ ਨੂੰ ਮਿੱਤਰ ਕਰਕੇ ਮੰਨ ਲੈਂਦਾ ਹੈ, ਪਤਨੀ ਨੂੰ ਪਤਨੀ ਕਰਕੇ ਮੰਨ ਲੈਂਦਾ ਹੈ, ਪਤੀ ਨੂੰ ਪਤੀ ਕਰਕੇ ਮੰਨ ਲੈਂਦਾ ਹੈ। ਮਨ ਮਾਂ ਨੂੰ ਮਾਂ ਕਰਕੇ ਮੰਨ ਲੈਂਦਾ ਹੈ, ਪਿਓ ਨੂੰ ਪਿਓ ਕਰਕੇ ਮੰਨ ਲੈਂਦਾ ਹੈ, ਮਨ ਪਰਮਾਤਮਾ ਨੂੰ ਪਰਮਾਤਮਾ ਕਰਕੇ ਨਹੀਂ ਮੰਨਦਾ, ਬਿਲਕੁਲ ਨਹੀਂ ਮੰਨਦਾ। ਠੀਕ ਹੈ, ਦੁਨੀਆ 'ਚ ਕੁਝ ਮਨ ਐਸੇ ਵੀ ਹੋਣਗੇ, ਭਰਾ ਤੋਂ ਵੀ ਇਨਕਾਰੀ ਹੋਣ, ਠੀਕ ਹੈ, ਭਰਾ ਨੂੰ ਭਰਾ ਕਰਕੇ ਨਹੀਂ ਮੰਨਦੇ, ਮਾਂ ਨੂੰ ਮਾਂ ਕਰਕੇ ਨਹੀਂ ਮੰਨਦੇ, ਪਰ ਇਹ ਲੋਕਾਂ ਦੀ ਤਾਦਾਦ ਬਹੁਤ ਜ਼ਿਆਦਾ ਹੈ, ਪਰਮਾਤਮਾ ਨੂੰ ਪਰਮਾਤਮਾ ਕਰਕੇ ਮਨ ਨਹੀਂ ਮੰਨਦਾ। ਤੇ ਕਬੀਰ ਕਹਿੰਦੇ ਨੇ ਮਨ ਮੰਨ ਗਿਆ ਸਾਡਾ। ਕਹੋ ਕਬੀਰ ਮਨ ਮਾਨਿਆ, ਮਨ ਮਾਨਿਆ ਤਉ ਹਰ ਜਾਣਿਆ। ਮਨ ਮੰਨਿਆ ਤੇ ਰੱਬ ਨੂੰ ਜਾਣ ਲਿਆ, ਪਰਮਾਤਮਾ ਨੂੰ ਜਾਣ ਲਿਆ। ਇਸ ਵਾਸਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਤੇ ਗੁਰੂ ਹੈ ਮੰਨੇ ਤੇ ਰੱਬ ਹੈ, ਨਾ ਮੰਨੇ ਤੇ ਕੋਈ ਰੱਬ ਨਹੀਂ ਹੈ। ਤੇ ਮਨ ਨੂੰ ਮਨਾ ਲੈਣਾ ਬੜੀ ਵੱਡੀ ਸੂਰਬੀਰਤਾ ਹੈ। ਇਸ ਵਾਸਤੇ ਕਰਮ ਖੰਡ ਦੇ ਵਿੱਚ ਸੂਰਬੀਰ ਪਹੁੰਚਦੇ ਨੇ, ਮਹਾਬਲੀ ਪਹੁੰਚਦੇ ਨੇ।